ਇੱਕ ਵਾਰ ਦੀ ਗੱਲ ਹੈ, ਇੱਕ ਘਣੇ ਜੰਗਲ ਦੇ ਵਿਚਕਾਰ ਇੱਕ ਉੱਚਾ ਤੇ ਮਜ਼ਬੂਤ ਦਰੱਖਤ ਸੀ। ਉਸ ਦੀ ਇੱਕ ਟਾਹਣੀ ਤੇ ਦੋ ਤੋਤੇ ਰਹਿੰਦੇ ਸਨ, ਚਿਰਪੀ ਅਤੇ ਟਿੱਟੂ। ਦੋਵੇਂ ਸਭ ਤੋਂ ਚੰਗੇ ਦੋਸਤ ਸਨ। ਹਰ ਰੋਜ਼ ਇਕੱਠੇ ਉੱਡਦੇ, ਇਕੱਠੇ ਖਾਂਦੇ ਅਤੇ ਇਕੱਠੇ ਹੀ ਗੀਤ ਗਾਉਂਦੇ ਸਨ। ਇੱਕ ਦਿਨ ਉਸ ਦਰੱਖਤ ਤੇ ਇੱਕ ਸੋਹਣਾ ਪੱਕਾ ਅੰਬ ਲੱਗ ਗਿਆ। ਚਿਰਪੀ ਨੇ ਚਮਕਦੀਆਂ ਅੱਖਾਂ ਨਾਲ ਕਿਹਾ, "ਇਹ ਮੇਰਾ ਅੰਬ ਹੈ, ਮੈਂ ਸਭ ਤੋਂ ਪਹਿਲਾਂ ਵੇਖਿਆ ਸੀ।" ਟਿੱਟੂ ਨੇ ਤੁਰੰਤ ਜਵਾਬ ਦਿੱਤਾ, "ਨਹੀਂ, ਪਾਣੀ ਤਾਂ ਮੈਂ ਪਾਉਂਦਾ ਰਿਹਾ, ਇਸ ਲਈ ਹੱਕ ਮੇਰਾ ਬਣਦਾ ਹੈ।" ਛੋਟੀ ਜਿਹੀ ਗੱਲ ਝਗੜੇ ਵਿੱਚ ਬਦਲ ਗਈ ਤੇ ਦੋਵਾਂ ਦੀ ਪਿਆਰੀ ਦੋਸਤੀ ਡੋਲਣ ਲੱਗ ਪਈ। ਉੱਥੇ ਨੇੜੇ ਬੈਠੀ ਚਲਾਕ ਲੋਮੜੀ ਇਹ ਸਭ ਕੁਝ ਵੇਖ ਰਹੀ ਸੀ। ਉਹ ਹੌਲੀ ਆਵਾਜ਼ ਵਿੱਚ ਕਹਿੰਦੀ ਹੈ, "ਅਰੇ ਤੋਤਿਓ, ਤੁਸੀਂ ਦੋਵੇਂ ਕਿਉਂ ਝਗੜ ਰਹੇ ਹੋ? ਜੰਗਲ ਦੀ ਸਭ ਤੋਂ ਅਕਲਮੰਦ ਬਿੱਲੀ ਮਿੱਸੀ ਮਾਂ ਕੋਲ ਜਾਓ, ਉਹ ਸੱਚਾ ਨਿਆਂ ਕਰੇਗੀ।" ਦੋਵਾਂ ਨੇ ਸੋਚਿਆ, "ਹਾਂ, ਇਹ ਤਾਂ ਬੜਾ ਵਧੀਆ ਵਿਚਾਰ ਹੈ।" ਉਹ ਦੋਵੇਂ ਉੱਡ ਕੇ ਬਿੱਲੀ ਕੋਲ ਪਹੁੰਚ ਗਏ। ਬਿੱਲੀ ਇੱਕ ਦਰੱਖਤ ਹੇਠ ਬੈਠੀ ਧਿਆਨ ਲਗਾ ਰਹੀ ਸੀ। ਦੋਵਾਂ ਤੋਤਿਆਂ ਨੇ ਕਿਹਾ, "ਮਾਤਾ ਜੀ, ਮਾਤਾ ਜੀ, ਸਾਡਾ ਝਗੜਾ ਸੁਲਝਾਓ ਜੀ।" ਬਿੱਲੀ ਨੇ ਅੱਖਾਂ ਖੋਲ੍ਹੀਆਂ ਤੇ ਮਿੱਠੀ ਆਵਾਜ਼ ਵਿੱਚ ਬੋਲੀ, "ਬੱਚਿਓ, ਮੈਂ ਤਾਂ ਹਰ ਰੋਜ਼ ਵਾਹਿਗੁਰੂ ਦਾ ਨਾਮ ਲੈਂਦੀ ਹਾਂ ਅਤੇ ਝੂਠ ਬੋਲਣਾ ਮੇਰਾ ਕੰਮ ਨਹੀਂ। ਦੱਸੋ ਕੀ ਹੋਇਆ?" ਤੋਤਿਆਂ ਨੇ ਪੂਰੀ ਕਹਾਣੀ ਸੁਣਾ ਦਿੱਤੀ। ਬਿੱਲੀ ਨੇ ਸਿਰ ਹਿਲਾ ਕੇ ਕਿਹਾ, "ਠੀਕ ਹੈ, ਮੈਂ ਨਿਆਂ ਕਰਾਂਗੀ, ਪਰ ਪਹਿਲਾਂ ਮੈਨੂੰ ਵਾਹਿਗੁਰੂ ਨੂੰ ਭੋਗ ਲਵਾਉਣਾ ਪਵੇਗਾ। ਤੁਸੀਂ ਮੇਰੇ ਲਈ ਕੁਝ ਖਾਣ ਲਈ ਲੈ ਕੇ ਆਓ।" ਦੋਵੇਂ ਮਾਸੂਮ ਤੋਤੇ ਉੱਡ ਕੇ ਕੇਲੇ ਅਤੇ ਅਨਾਜ ਲੈ ਕੇ ਆਏ। ਬਿੱਲੀ ਹੌਲੀ ਹੱਸ ਕੇ ਕਹਿੰਦੀ ਹੈ, "ਹੁਣ ਤੁਸੀਂ ਦੋਵੇਂ ਨੇੜੇ ਆਓ। ਵਾਹਿਗੁਰੂ ਜੀ ਕਹਿੰਦੇ ਹਨ ਕਿ ਨਿਆਂ ਤਦ ਹੀ ਹੁੰਦਾ ਹੈ ਜਦੋਂ ਦੋਵੇਂ ਪਾਸ ਇਕੱਠੇ ਹੋਣ।" ਜਿਵੇਂ ਹੀ ਦੋਵੇਂ ਤੋਤੇ ਨੇੜੇ ਆਏ, ਧੜੰਮ! ਬਿੱਲੀ ਨੇ ਦੋਵਾਂ ਨੂੰ ਆਪਣੇ ਪੰਜਿਆਂ ਵਿੱਚ ਫੜ ਲਿਆ। ਤੋਤੇ ਡਰ ਗਏ, "ਅਰੇ, ਤੂੰ ਤਾਂ ਸਾਧੂ ਨਹੀਂ, ਤੂੰ ਤਾਂ ਸ਼ਿਕਾਰੀ ਹੈ।" ਬਿੱਲੀ ਹੱਸ ਕੇ ਬੋਲੀ, "ਓ ਬੱਚੋ, ਇਹੀ ਤਾਂ ਜੰਗਲ ਦਾ ਨਿਯਮ ਹੈ। ਚਲਾਕ ਹਮੇਸ਼ਾ ਜਿੱਤਦਾ ਹੈ।" ਤੇ ਇੱਕ ਪਲ ਹੀ ਉਸ ਨੇ ਦੋਵਾਂ ਨੂੰ ਖਾ ਲਿਆ। ਸਿੱਖ: ਹਰ ਮਿੱਠੀ ਗੱਲ ਕਰਨ ਵਾਲਾ ਸੱਚਾ ਨਹੀਂ ਹੁੰਦਾ। ਕੁਝ ਲੋਕ ਮਿੱਠੇ ਬੋਲਾਂ ਨਾਲ ਆਪਣਾ ਜਾਲ ਬੁਣਦੇ ਹਨ। ਇਸ ਲਈ ਹਮੇਸ਼ਾ ਸਮਝਦਾਰੀ ਨਾਲ ਭਰੋਸਾ ਕਰੋ, ਕਿਉਂਕਿ ਹਰ ਮੁਸਕਾਨ ਦੇ ਪਿੱਛੇ ਸੱਚਾਈ ਨਹੀਂ ਹੁੰਦੀ।